ਤੇ ਬਾਬਾ ਅਜੀਤ ਸਿੰਘ ਦਾ ਨਾਮ ਰੱਖਿਆ ਸੀਗਾ ਜਦੋਂ ਪਹਿਲਾ ਯੁੱਧ ਜਿੱਤਿਆ ਸੀ ਗੁਰੂ ਮਾਲਕ ਨੇ ਭੰਗਾਣੀ ਦਾ, ਉਦੋਂ ਜਨਮ ਹੋਇਆ ਸੀਗਾ ਸਤਿਗੁਰ ਜੀ ਦੇ ਵੱਡੇ ਸਾਹਿਬਜ਼ਾਦੇ ਦਾ।
ਹੂੰ। ਹੂੰ।
ਜੰਗ ਜਿੱਤਣ ਕਰਕੇ ਨਾਮ ਰੱਖਿਆ ਸੀਗਾ ਅਜੀਤ ਸਿੰਘ।
ਹੂੰ।
ਤੇ ਬਾਬਾ ਅਜੀਤ ਸਿੰਘ ਨੇ ਕਿਹਾ ਸੀਗਾ, ਬਾਪੂ ਫਿਕਰ ਨਾ ਕਰੀ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤੋ ਹਾਰ ਕੇ ਜੀਤਾ ਨਹੀਂ ਆਊਂਗਾ।
ਤਾਂ ਨਹੀਂ ਤਾਂ।
ਤੇਰਾ ਪੁੱਤਰ ਹੈ ਮੈਂ, ਚੱਲਿਆ ਜੰਗੇ ਮੈਦਾਨ 'ਚ, ਜਿੱਤਣਾ ਮੈਂ ਜੰਗੇ ਮੈਦਾਨ ਨੂੰ ਜਿੱਤਣਾ ਮੈਂ, ਜੇ ਮੈਨੂੰ ਕਿਸੇ ਨੇ ਜਿੱਤ ਲਿਆ ਤੇ ਮੁੜ ਕੇ ਮੈਂ ਤੇਰੇ ਕੋਲ ਜਿਉਂਦਾ ਨਹੀਂ ਆਵਾਂਗਾ। ਮਾਲਕ ਨੇ ਪੰਜ ਵਾਰੀ ਮੂੰਹ ਚੁੰਮਿਆ ਜੀ ਬਾਬਾ ਅਜੀਤ ਸਿੰਘ ਦਾ। ਤੇ ਬਾਬਾ ਅਜੀਤ ਸਿੰਘ ਨੇ ਕਿਹਾ ਕਿ ਬਾਪੂ ਪਿਆਰ ਆ ਰਿਹਾ ਮੇਰੇ ਤੇ, ਭੇਜਣ ਨੂੰ ਜੀ ਨਹੀਂ ਕਰਦਾ। ਤੇ guru gobind singh ਨੇ ਕਿਹਾ, ਸੰਗਤ ਜੀ ਬਹੁਤ ਕਮਾਲ ਦੀ ਗੱਲ ਸਤਿਗੁਰ ਨੇ ਕਹੀ। ਕਹਿੰਦੇ ਪੁੱਤਰ ਤੂੰ ਜਵਾਨ ਸੀਗਾ, ਤੇਰਾ ਅਸੀਂ ਵਿਆਹ ਕਰਨਾ ਸੀਗਾ, ਅੱਜ ਪਰਿਵਾਰ ਸਾਰਾ ਅਲੱਗ-ਅਲੱਗ ਹੈ, ਅੱਜ ਵੀ ਤੂੰ ਬਰਾਤ ਚੜ੍ਹਨ ਲੱਗਾ, ਤੂੰ ਘੋੜੀ ਚੜ੍ਹਨ ਲੱਗਾ, ਤੇ ਅੱਜ ਤੇਰਾ ਪੰਜ ਵਾਰੀ ਮੂੰਹ ਤਾਂ ਚੁੰਮਿਆ, ਪਹਿਲੀ ਵਾਰ ਤੇਰਾ ਮੂੰਹ ਚੁੰਮਿਆ ਤੇਰੇ ਦਾਦੇ ਦਾ ਪਿਆਰ। ਜੇ ਤੈਨੂੰ ਘੋੜੀ ਚੜ੍ਹਦੇ ਨੂੰ ਤੇਰਾ ਦਾਦਾ ਦੇਖਦਾ, guru teg bahadur ਪਾਤਸ਼ਾਹ ਤੈਨੂੰ ਪਿਆਰ ਨਾ ਦਿੰਦਾ? ਜੇ ਪਰਿਵਾਰ ਇਕੱਠਾ ਹੁੰਦਾ ਤੇ ਪਿਆਰ ਦਿੰਦਾ, ਇਹ ਦਾਦੇ ਦਾ ਪਿਆਰ। ਦੂਜੀ ਵਾਰੀ ਤੇਰਾ ਮੂੰਹ ਚੁੰਮਿਆ ਤੇਰੀ ਦਾਦੀ ਮਾਤ ਗੁਜਰ ਕੌਰ ਦਾ ਪਿਆਰ।
ਹੂੰ।
ਤੀਜਾ ਤੇਰਾ ਮੂੰਹ ਚੁੰਮਿਆ ਤੇਰੇ ਪਿਓ ਦਾ ਪਿਆਰ। ਚੌਥੀ ਵਾਰ ਤੇਰਾ ਮੂੰਹ ਚੁੰਮਿਆ ਤੇਰੀ ਮਾਵਾਂ ਦਾ ਪਿਆਰ।
ਮਾਵਾਂ ਦਾ ਪਿਆਰ।
ਪੰਜਵੀਂ ਵਾਰ ਤੇਰਾ ਮੂੰਹ ਚੁੰਮਿਆ ਤੇਰੇ ਛੋਟੇ ਭਰਾਵਾਂ ਦਾ ਪਿਆਰ।
ਹੂੰ।
ਕਿੰਨਾ ਚਾਅ ਹੋਣਾ ਸੀਗਾ ਬਾਬਾ ਜ਼ੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਨੂੰ, ਤਾਂ ਤੇਰਾ ਮੂੰਹ ਪੰਜ ਵਾਰੀ ਚੁੰਮਿਆ। ਹੁਣ ਸਾਰੀ ਗੜੀ ਦੇ ਵਿੱਚ ਸਨਾਟਾ ਛਾ ਗਿਆ, ਇਹ ਕੀ ਹੋਣ ਲੱਗਾ?
ਹੂੰ।
ਸਤਿਗੁਰ ਨੇ ਆਪ ਦਰਵਾਜ਼ਾ ਖੋਲ੍ਹਿਆ, ਕਿਸੇ ਨੇ ਜੈਕਾਰਾ ਨਹੀਂ ਲਾਇਆ ਜੀ। ਉਹ ਸਾਰਿਆਂ ਦੇ ਗਲੇ ਭਰ ਗਏ ਕਿ ਸਤਿਗੁਰ ਆਪਣਾ ਪੁੱਤਰ ਤੋਰਨ ਲੱਗੇ ਆ। ਇਹ ਪਹਿਲੀ ਵਾਰ ਹੋਣ ਲੱਗਾ ਦੁਨੀਆ। ਤੁਸੀਂ ਦੁਨੀਆ ਦੇ ਵਰਕੇ ਪੜ੍ਹ ਕੇ ਦੇਖੋ ਇਤਿਹਾਸਾਂ ਦੇ, ਜਦੋਂ ਪੁੱਤਰਾਂ ਤੇ ਗੱਲ ਆਈ, ਔਲਾਦ ਤੇ ਗੱਲ ਆਈ, ਵੱਡੇ ਵੱਡੇ ਰਹਿਬਰ ਵੀ ਡੋਲ ਗਏ, ਅਰਜਨ ਵਰਗੇ ਡੋਲ ਗਏ, ਡੋਲੇ ਇੱਥੇ ਵੱਡੇ ਵੱਡੇ ਆਪਣੇ ਆਪ ਨੂੰ ਸੂਰਮੇ ਕਹਾਉਣ ਵਾਲੇ ਡੋਲੇ ਇੱਥੇ।
ਡੋਲ ਗਏ।
ਪਰ guru gobind singh ਆਪਣੇ ਹੱਥੀਂ ਤਿਆਰ ਕਰਕੇ ਆਪਣਾ ਪੁੱਤ ਤੋਰ ਰਿਹਾ ਆ, ਤੇ guru gobind singh ਵਰਗਾ ਯੋਧਾ ਕਿੱਥੇ ਮਿਲਣਾ ਸਾਨੂੰ? ਸਤਿਗੁਰ ਨੇ ਤੋਰਿਆ ਜੀ, ਸਤਿਗੁਰ ਨੇ ਆਪ ਜੈਕਾਰਾ ਲਾਇਆ। ਲੰਮਾ ਸਮਾਂ ਬਾਬਾ ਅਜੀਤ ਸਿੰਘ ਜੀ ਲੜ ਕੇ, ਮੈਂ ਗੱਲ ਨੇੜੇ ਕਰਾਂ, ਲੰਬਾ ਸਮਾਂ ਲੜ ਕੇ ਸਾਰੇ ਹੈਰਾਨ ਸੀਗੇ, ਹਾਏ ਦੁਹਾਈ ਮੱਚ ਗਈ, guru gobind singh ਦਾ ਪੁੱਤਰ, guru gobind singh ਦਾ ਪੁੱਤਰ, ਪਕੜ ਲਓ। ਸਾਰਿਆਂ ਦੇ ਮਨ ਵਿੱਚ ਸੀ ਮੈਂ ਤੀਰ ਮਾਰਾਂ, ਮੈਂ ਕਿਰਪਾਨ ਮਾਰਾਂ, ਮੈਂ ਨੇਜਾ ਮਾਰਾਂ। ਜੋਗੀ ਸਾਹਿਬ ਨੇ ਲਿਖਿਆ ਕਿ ਬਾਬਾ ਅਜੀਤ ਸਿੰਘ ਨੇ ਪਹਿਲਾਂ ਤੀਰਾਂ ਨਾਲ ਵਿੰਨੇ, ਫਿਰ ਬਾਬਾ ਅਜੀਤ ਸਿੰਘ ਨੇ ਕਿਰਪਾਨ ਨਾਲ ਕਈਆਂ ਦੇ ਆਹੂ ਲਾਏ, ਫਿਰ ਨੇਜੇ ਨਾਲ, ਫਿਰ ਨੇਜੇ ਦੀ ਮੂਹਰੇ ਵਾਲੀ ਜਦੋਂ ਟੁੱਟ ਜਾਂਦੀ ਹੈ ਕਣੀ, ਫਿਰ ਸੋਟੀ ਨਾਲ ਕਈਆਂ ਨੂੰ ਮਾਰਿਆ।
ਟੁੱਟ ਜਾਂਦੇ ਹਨ।
ਜਦੋਂ ਨਿਹੱਥੇ ਹੋ ਜਾਂਦੇ ਆ ਬਾਬਾ ਅਜੀਤ ਸਿੰਘ ਜੀ, ਫਿਰ ਲੱਗਦੇ ਵਾਰ ਉਹਨਾਂ ਨੇ ਕੀਤੇ, ਕਿਸੇ ਨੇ ਤੀਰ ਮਾਰਿਆ, ਕਿਸੇ ਨੇ ਕੁਝ ਮਾਰਿਆ। ਦੱਸੋ ਆਪਣੇ ਬੱਚਿਆਂ ਨੂੰ ਸੰਗਤ ਜੀ, ਫਲਾਣੇ ਦੇ ਜੀ ਪੈਂਤੀ ਫੱਟ ਹੋਏ ਜੀ, ਫਲਾਣੇ ਦੇ ਜੀ ਚਾਲੀ ਫੱਟ ਲੱਗੇ ਜਿਸਮ ਤੇ, ਉਹ ਏਡਾ ਵੱਡਾ ਯੋਧਾ। ਬਾਬਾ ਅਜੀਤ ਸਿੰਘ ਦੇ ਜਿਸਮ ਤੇ ਤਿੰਨ ਸੌ ਬਾਨਵੇਂ ਤੀਰ ਵੱਜੇ,
ਵਾਹਿਗੁਰੂ। ਤਿੰਨ ਸੌ ਬਾਨਵੇਂ।
ਤਿੰਨ ਸੌ ਬਾਨਵੇਂ ਤੀਰ ਵੱਜੇ, ਛਾਤੀ ਬਿੰਨੀ ਹੋਈ ਸੀ ਪੂਰੀ। ਤੇ ਬਾਪੂ ਦੀ ਗੱਲ ਯਾਦ ਆਈ, ਜਦੋਂ ਪੁੱਤਰ ਸ਼ਹੀਦ ਹੋਣਾ ਤੇ ਮੈਨੂੰ ਫਤਿਹ ਬੁਲਾਈ। ਤੀਰ ਬਿੰਨੇ ਹੋਏ ਛਾਤੀ ਵਿੱਚ, ਤੇ guru gobind singh ਉੱਪਰ ਖੜੇ ਦੇਖਦੇ ਆ ਆਪਣੇ ਪੁੱਤਰ ਨੂੰ ਸ਼ਹੀਦ ਹੁੰਦੇ, ਤੇ ਮਾਲਕ ਵੱਲ ਦੇਖ ਕੇ ਫਤਿਹ ਬੁਲਾਈ। ਮੱਧਮ ਜੀ ਆਵਾਜ਼ 'ਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਅਜੀਤ ਸਿੰਘ ਸ਼ਹੀਦ ਹੋ ਜਾਂਦੇ ਆ ਤੇ ਉੱਪਰੋਂ guru gobind singh ਮਾਲਕ ਜੀ ਬੋਲਦੇ ਆ ਜੀ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਕਿਉਂ ਨਾ ਹੋ ਗੋਬਿੰਦ ਕੇ ਪ੍ਰਸੰਨ ਬੜੇ ਹੋ। ਕਹਿੰਦੇ ਵਾਹ ਮੇਰੇ ਪੁੱਤਰਾ, ਬੜਾ ਸੋਹਣਾ ਲੜਿਆ, ਲੜਦਾ ਵੀ ਕਿਉਂ ਨਾ, guru gobind singh ਦਾ ਵੱਡਾ ਪੁੱਤਰ ਹੈ, ਤੂੰ ਏਦਾਂ ਹੀ ਲੜਨਾ ਸੀਗਾ।
ਹੂੰ
ਪੁੱਤਰ ਦੀ ਸ਼ਹੀਦੀ ਹੋਈ, ਜਕਾਰੇ ਲਾਏ, ਥੱਲੇ ਆਏ ਸਤਿਗੁਰ ਜੀ ਤੇ ਬਾਬਾ ਜੁਝਾਰ ਸਿੰਘ ਜੀ ਗਾਂਹ ਖੜੇ। ਹਾਂਜੀ ਪੁੱਤਰ ਜੀ, ਕੀ ਗੱਲ ਹੋ ਗਈ? ਤੇ ਬੜੀ ਸੋਹਣੀ ਗੱਲ ਕਹੀ, ਭਾਈ ਸੇ ਵਿਛੜ ਕਰ ਜੀਣਾ ਨਹੀਂ ਆਤਾ, ਖਾਣਾ ਨਹੀਂ, ਪੀਣਾ ਨਹੀਂ, ਸੋਨਾ ਨਹੀਂ ਭਾਤਾ।
ਹੂੰ
ਜਿੱਥੇ ਭਰਾ ਨੂੰ ਤੋਰਿਆ ਤੇ ਮੈਨੂੰ ਵੀ ਤੋਰੋ ਉੱਥੇ। ਚੌਦਾਂ ਸਾਲ ਦੀ ਉਮਰ ਬਾਬਾ ਜੁਝਾਰ ਸਿੰਘ ਦੀ। ਬਾਬਾ ਦਇਆ ਸਿੰਘ ਜੀ ਕਹਿੰਦੇ ਇੱਕ ਨੂੰ ਤਾਂ ਰੱਖ ਲਓ ਸਤਿਗੁਰ, ਇੱਕ ਤੁਹਾਡੇ ਕੋਲ ਰਹਿ ਗਿਆ, ਦੋ ਦਾ ਪਤਾ ਨਹੀਂ, ਇੱਕ ਸ਼ਹੀਦ ਹੋ ਗਿਆ, ਇੱਕ ਤਾਂ ਰੱਖੋ। ਮਾਲਕ ਜੀ ਕਹਿੰਦੇ ਨਹੀਂ, ਜੁਝਾਰ ਸਿੰਘ ਆਪ ਆਇਆ, ਜੇ ਆਪ ਆਇਆ ਤੈਨੂੰ ਜੰਗੇ ਮੈਦਾਨ 'ਚ ਤੋਰਨਾ ਹੈ। ਜੋਗੀ ਸਾਹਿਬ ਕਹਿੰਦੇ ਸਤਿਗੁਰ ਨੇ ਆਪ ਤਿਆਰ ਕੀਤਾ, ਲਓ ਆਓ ਧੰਨ ਪਾਕ ਪੇ ਹਥਿਆਰ ਸਜਾ ਦੇ, ਨੰਨੀ ਸੀ ਕਮਾਨ ਛੋਟੀ ਸੀ ਤਲਵਾਰ ਪਕੜਾ ਦੇ। ਤੇ ਬਾਬਾ ਜੀ ਨੂੰ ਪੁੱਛਿਆ ਕਿ ਲੜਨਾ ਆਉਂਦਾ ਆ? ਤੇ ਬਾਬਾ ਜੁਝਾਰ ਸਿੰਘ ਨੇ ਕਿਹਾ ਸੀਗਾ, ਪਿਤਾ ਜੀ ਜੇ ਲੜਨਾ ਨਹੀਂ ਆਉਂਦਾ ਤੇ ਮਰਨੇ ਦਾ ਆਉਂਦਾ ਨਾ, ਕੋਈ ਗੱਲ ਨਹੀਂ। ਤੇ ਸਤਿਗੁਰ ਨੇ ਕਿਹਾ ਸੀਗਾ ਜਿੱਧਰ ਵੱਡਾ ਭਰਾ ਗਿਆ ਨਾ ਪੁੱਤਰ, ਉਧਰ ਨੂੰ ਹੀ ਜਾਣਾ ਆ। ਜੋਗੀ ਸਾਹਿਬ ਨੇ ਬੜਾ ਸੋਹਣਾ ਰਸ ਭਰਿਆ ਜੀ। ਸਤਿਗੁਰ ਨੇ ਤਿਆਰ ਕੀਤਾ ਤੇ ਬਾਬਾ ਜੁਝਾਰ ਸਿੰਘ ਜੀ ਤਿਆਰ ਹੋਏ ਤੇ ਸਤਿਗੁਰ ਨੂੰ ਪੁੱਛਦੇ ਆ ਕਿ ਪਿਤਾ ਜੀ ਇਕੱਲਾ ਹੁਣ ਮੈਂ ਹੀ ਰਹਿ ਗਿਆ ਆ, ਦੋ ਦਾ ਪਤਾ ਨਹੀਂ, ਇੱਕ ਵੱਡਾ ਸ਼ਹੀਦ ਹੋ ਗਿਆ ਆ, ਤੁਹਾਡੀ ਕੋਈ ਆਖਰੀ ਇੱਛਾ ਹੋਵੇ ਦੱਸੋ ਮੈਨੂੰ, ਕਿ ਮੈਂ ਇਕੱਲਾ, ਹੁਣ ਮੈਨੂੰ ਇਕੱਲੇ ਨੂੰ ਆਪਣੀ ਆਖਰੀ ਇੱਛਾ ਦੱਸੋ।
ਹੂੰ
ਹੁਣ guru gobind singh ਦੀ ਆਖਰੀ ਇੱਛਾ ਸੁਣ ਲਓ ਕੀ ਹੈ ਜੀ। ਖ਼ਵਾਹਿਸ਼ ਹੈ ਤੁਮੇਂ ਤੇਗ ਚਲਾਤੇ ਹੁਏ ਦੇਖੇ, ਇਸ ਆਂਖ ਸੇ ਤੁਮੇਂ ਬਰਛੀ ਖਾਤੇ ਹੁਏ ਦੇਖੇ। ਇਹ ਮੇਰੀ ਆਖਰੀ ਇੱਛਾ ਹੈ ਕਿ ਤੇਰੀ ਛਾਤੀ 'ਚ ਬਰਛੀਆਂ ਵੱਜਣ ਪੁੱਤਰ, ਮੈਂ ਆਹ ਦੇਖਣਾ ਚਾਹੁੰਦਾ ਹਾਂ। ਤੇ ਸਤਿਗੁਰ ਜੀ ਦਾ ਪੁੱਤਰ ਜੁਝਾਰ ਸਿੰਘ ਜੰਗੇ ਮੈਦਾਨ 'ਚ ਤੁਰਿਆ ਜੀ। ਸਤਿਗੁਰ ਨੇ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ ਤੇ ਮਾਲਕ ਜੀ ਨੇ ਜੈਕਾਰੇ ਲਾਏ ਤੇ ਦੂਰ ਜਾ ਕੇ ਬਾਬਾ ਜੁਝਾਰ ਸਿੰਘ ਨੇ ਕਈਆਂ ਦੇ ਆਹੂ ਲਾਏ, ਕਈਆਂ ਦੇ।
ਉੱਥੇ ਇੱਕ ਗੱਲ ਬੜੀ ਸੋਹਣੀ ਜੋਗੀ ਸਾਹਿਬ ਨੇ ਲਿਖੀ ਆ, ਉਹ ਕਿ ਸਤਿਗੁਰ ਨੇ ਆਪਣਾ ਖੰਜਰ ਕੱਢ ਕੇ ਦਿੱਤਾ ਸੀਗਾ ਬਾਬਾ ਜੁਝਾਰ ਸਿੰਘ ਨੂੰ।
ਹੂੰ
ਜਦੋਂ ਉਹ ਖੰਜਰ guru gobind singh ਦਾ ਦਿੱਤਾ ਹੋਇਆ ਜੰਗੇ ਮੈਦਾਨ ਵਿੱਚ ਬਾਬਾ ਜੁਝਾਰ ਸਿੰਘ ਨੇ ਕੱਢਿਆ ਤੇ ਕਈਆਂ ਦੇ ਆਹੂ ਲਾਏ, ਤੇ ਉਹਦੇ ਵਿੱਚੋਂ ਆਵਾਜ਼ ਆਉਂਦੀ ਆ, ਮੁਗਲ ਬੋਲਦੇ ਆ, ਕਹਿੰਦੇ ਬਚ ਬਚ ਕੇ ਲੜੋ guru gobind singh ਦੇ ਪੁੱਤਰ ਤੋਂ, ਜੇ ਨੀਮਚਾ ਲਾਏ ਹੈ ਗੋਬਿੰਦ ਕੀ ਕਮਰ ਸੇ। ਕਹਿੰਦੇ ਬਚ ਬਚ ਕੇ ਲੜਿਓ, ਨੀਮਚਾ ਦਾ ਅਰਥ ਹੈ ਇਹ ਖੰਜਰ ਲੈ ਕੇ ਆਇਆ guru gobind singh ਦਾ। ਤੇ ਉਹਨਾਂ ਦੇ ਦਿਮਾਗ ਵਿੱਚ ਇਹ ਸੀ guru gobind singh ਕਰਾਮਾਤੀ ਹੈ, ਇਹ ਖੰਜਰ 'ਚ ਕੋਈ ਕਰਾਮਾਤ ਹੋ ਸਕਦੀ ਹੈ ਜਿਹਦੇ ਕਰਕੇ ਸਾਡੇ ਸਾਰਿਆਂ ਦੇ ਆਹੂ ਲਾ ਦੇਗਾ।
ਕਰਾਮਾਤ ਉਸ ਨੂੰ। ਹੂੰ
ਬਾਬਾ ਜੁਝਾਰ ਸਿੰਘ ਲੰਮਾ ਸਮਾਂ ਲੜਦੇ ਰਹੇ। ਬਾਬਾ ਅਜੀਤ ਸਿੰਘ ਦੀ ਲਾਸ਼ ਨੂੰ ਦੇਖ ਕੇ, ਪਵਿੱਤਰ ਦੇਹ ਨੂੰ ਦੇਖ ਕੇ ਹੇਠਾਂ ਉਤਰੇ। ਜੋਗੀ ਸਾਹਿਬ ਕਹਿੰਦੇ ਆ, ਕਹਿੰਦੇ ਆਪਣੇ ਵੀਰੇ ਨੂੰ ਕਹਿੰਦੇ ਆ ਕਿ ਵੀਰਿਆ ਥੋੜਾ ਕੁ ਸਮਾਂ ਠਹਿਰ ਜਾ, ਮੈਂ ਵੀ ਤੇਰੇ ਮਗਰ ਆ ਗਿਆ।
ਵਾਹਿਗੁਰੂ।
ਤੇ ਆਪ ਵੀ ਫਿਰ ਬਾਬਾ ਜੁਝਾਰ ਸਿੰਘ ਜੀ ਲੜ ਕੇ chamkaur di gadhi 'ਚ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਤੇ guru gobind singh ਨੇ ਫੇਰ ਜੈਕਾਰਾ ਲਾਇਆ ਤੇ ਹੇਠਾਂ ਆਏ ਮੇਰੇ ਮਾਲਕ ਜੀ। ਤੇ ਸੋਹਣ ਸਿੰਘ ਸ਼ੀਤਲ ਨੇ ਗੱਲ ਲਿਖੀ ਹੈ ਕਿ ਹੱਸ ਸ਼ਹੀਦੀ ਪਾ ਗਿਆ ਜ਼ਲਾਲ ਚੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਵੇਰਾ, ਹੱਥ ਬੰਨ ਬੋਲੇ ਸਤਿਗੁਰੂ ਬਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ।
ਕਿਆ ਲੱਗ ਗਿਆ ਮੇਰਾ,
ਮਾਲਕ ਨੇ ਭਾਣਾ ਮੰਨਿਆ। ਸਤਿਗੁਰ ਨੇ ਇੱਥੇ ਸ਼ਬਦ ਵਰਤਿਆ ਸੀਗਾ ਕਿ ਪੰਥ ਵਸੇ ਮੈਂ ਉਜੜਾਂ ਮਨ ਚੌਕ ਹਨੇਰਾ।
ਮੈਂ ਉਜੜਾ,
ਆਇਆ ਜੀ ਸਾਡਾ ਲੀਡਰ, ਆਇਆ ਸਾਡਾ ਗੁਰੂ, ਇਹ ਸਾਡਾ ਆਗੂ ਆ। ਅੱਜ ਦੇ ਕਹਿੰਦੇ ਆ ਕਿ ਤੁਹਾਡੇ ਬੱਚੇ ਮਰਨ, ਤੁਹਾਡੇ ਬੱਚੇ ਮਰਨ, ਮੇਰਾ ਨਾ ਮਰੇ।
ਮੇਰਾ ਨਾਮ
ਪੰਥ ਕਿਤੇ ਖੂਹ 'ਚ ਪੈਂਦਾ ਪੈ ਜਾਵੇ, ਮੈਨੂੰ ਕੀ ਫਰਕ ਪੈਂਦਾ ਆ। ਪਰ guru gobind singh ਕਹਿੰਦੇ ਮੇਰਾ ਪੰਥ ਬਚੇ, ਬੇਸ਼ੱਕ ਪੰਥ ਨੂੰ ਬਚਾਉਂਦੇ ਬਚਾਉਂਦੇ ਮੇਰੇ ਪੁੱਤਰ ਸ਼ਹੀਦ ਹੋ ਜਾਵੇ, ਮੈਨੂੰ ਕੋਈ ਪਰਵਾਹ ਨਹੀਂ ਹੈ।
ਮੈਂ।
ਸਤਿਗੁਰ ਨੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ। ਮਾਲਕ ਆਪ ਹੇਠਾਂ ਆਏ ਜੀ। ਜਦੋਂ ਸਤਿਗੁਰ ਜੀ ਹੇਠਾਂ ਆਏ ਤੇ ਮਾਲਕ ਜੀ ਕਹਿੰਦੇ ਹੁਣ ਮੈਂ ਜੰਗੇ ਮੈਦਾਨ 'ਚ ਜਾਣਾ ਹੈ।